ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗਉੜੀ ਪੂਰਬੀ ਦੇ ਵਿੱਚ ਭਗਤ ਜੀ ਦੇ ਸ਼ਬਦ ਚੱਲ ਰਹੇ ਹਨ। 335 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਭਗਤ ਕਬੀਰ ਸਾਹਿਬ ਜੀ ਭਾਈ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਸ਼ਬਦ ਦੇ ਵਿੱਚ 52 ਸ਼ਬਦ ਭਗਤ ਜੀ ਦੇ ਇਸ ਰਾਗ ਦੇ ਗਉੜੀ ਰਾਗ ਦੇ ਸੰਪੂਰਨ ਹੋਏ ਹਨ ਅਤੇ ਗਉੜੀ ਪੂਰਬੀ ਦਾ ਇਹ ਪੰਜਵਾਂ ਸ਼ਬਦ ਭਗਤ ਜੀ ਦਾ ਆਰੰਭ ਹੁੰਦਾ ਹੈ। ਆਪਣੀ ਰਸਨਾ ਤੋਂ ਭਗਤ ਜੀ ਉਪਦੇਸ਼ ਬਖਸ਼ਦੇ ਹੋਏ ਸ਼ਬਦ ਬਿਆਨ ਕਰਦੇ ਹਨ ਜੀ। ਗਉੜੀ ਗਜ ਨਵ ਗਜ 10 ਗਜ 21 ਪੂਰਿਆ ਏਕ ਤਨਾਈ, 60 ਸੂਤ ਨਵ ਖੰਡ 72 ਪਾਟ ਲੱਗੋ ਧਿਕਾਈ। ਭਗਤ ਕਬੀਰ ਸਾਹਿਬ ਜੀ ਆਪਣੇ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹੋਏ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਸਰੀਰ ਦੀ ਬਣਤਰ ਬਾਰੇ ਵਰਣਨ ਕਰਦੇ ਹਨ ਕਿ ਮਨੁੱਖ ਕਾਹਦੇ ਵਾਸਤੇ ਸ੍ਰਿਸ਼ਟੀ ਦੇ ਵਿੱਚ ਉਹਦਾ ਜਨਮ ਹੋਇਆ ਤੇ ਕਿਸ ਤਰ੍ਹਾਂ ਸਰੀਰ ਦਾ ਤਾਣਾ ਬਾਣਾ ਹੈ, ਉਹਦੇ ਬਾਰੇ ਭਗਤ ਜੀ ਦੱਸਦੇ ਹੋਏ ਸ਼ਬਦ ਦੀ ਰਮਤਾ ਕਰਦੇ ਹਨ। ਗੱਜ ਨਾਵ ਗੱਜ 10 ਗੱਜ 21 ਪੂਰਿਆ ਇੱਕ ਤਨਾਈ। ਕਹਿੰਦੇ ਇੱਕ ਤਾਣਾ ਬਣਦਾ। ਕਹਿੰਦੇ ਮਨੁੱਖ ਜਦੋਂ ਜੀਵ ਪੈਦਾ ਹੁੰਦਾ, ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਕਹਿੰਦੇ ਜਦੋਂ ਜੀਵ ਸ੍ਰਿਸ਼ਟੀ ਵਿੱਚ ਪੈਦਾ ਹੁੰਦਾ, ਉਹਦਾ ਸਰੀਰ ਜਿਹੜਾ ਉਹ 9 ਗੱਜ 10 ਗੱਜ 21 ਪੂਰਿਆ ਇੱਕ ਤਨਾਹੀ। ਕਹਿੰਦੇ ਸਰੀਰ ਦੀ ਬਣਤਰ ਜਿਹੜੀ ਹੈ ਤਾਣਾ ਜੇ ਇੰਦਰਿਆਂ ਦਾ ਬਣਦਾ, 9 ਦਵਾਰ ਜਿਹਨੂੰ ਗੋਲਕਾ ਕਹਿੰਦੇ ਹਨ ਕਬੀਰ ਸਾਹਿਬ ਜੀ, ਤੇ 10ਵਾਂ ਸੰਪੂਰਨ ਹੁੰਦਾ ਹੈ। 9 ਜਿਹੜੇ ਹਨ ਸਰੀਰ ਦੇ ਸੁਰਾਖ ਹੁੰਦੇ ਹਨ। ਭਗਤ ਜੀ ਕਹਿੰਦੇ 9 ਗੱਜ 10 ਗੱਜ 21 ਪੂਰਿਆ, ਭਾਵ ਪੰਜ ਸੂਖਮ ਅਤੇ ਸਥੂਲ ਤੱਤ ਜਿਹੜੇ ਹਨ ਜਿਨ੍ਹਾਂ ਤੋਂ ਸਰੀਰ ਬਣਿਆ। ਪੰਜ ਸੂਖਮ ਅਤੇ ਪੰਜ ਸਥੂਲ, 10 ਇੰਦਰੇ, ਇੱਕ ਜਿਹੜੇ ਹਨ ਇੱਕ ਮਨ ਹੈ, 21 ਪੂਰਿਆ। ਭਗਤ ਜੀ ਇਹਨਾਂ ਬਾਰੇ ਵਰਣਨ ਕਰਦੇ ਹਨ ਕਬੀਰ ਸਾਹਿਬ ਜੀ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਦੱਸ ਰਹੇ ਹਨ। ਕਹਿੰਦੇ ਇਸ ਤਰ੍ਹਾਂ 21 ਬਣਦੇ ਹਨ। ਕਹਿੰਦੇ ਪੰਜ ਸੂਖਮ ਤੱਤ ਤੇ ਪੰਜ ਸਥੂਲ ਤੱਤ, ਇਹ 10 ਬਣਦੇ ਹਨ ਅਤੇ 10 ਪ੍ਰਾਣ ਬਣਦੇ ਹਨ ਸਰੀਰ ਦੇ, ਅਤੇ 21ਵਾਂ ਜਿਹੜਾ ਉਹ ਮਨ ਹੈ। 21 ਪੂਰਿਆ, ਭਗਤ ਜੀ ਕਹਿੰਦੇ 21 ਬਣ ਗਏ। ਨਵ ਗੰਜ 10 ਗੱਜ 21 ਪੂਰਿਆ ਇੱਕ ਤਨਾਈ। ਕਹਿੰਦੇ ਇੱਕ ਤਾਣਾ ਤੁਣਿਆ ਜਾਂਦਾ ਹੈ ਇਸ ਸਰੀਰ ਦਾ। 60 ਸੂਤ ਨਵ ਖੰਡ 72 ਪਾਟ ਲੱਗੋ ਅਧਕਾਈ। ਇੱਥੇ ਤਾਣੇ ਬਾਣੇ ਕਰ ਦੇਣ, ਜਿਵੇਂ ਕਿ ਤਾਣਾ ਬਾਣਾ ਬੁਣਿਆ ਜਾਂਦਾ ਨਾ, ਇੱਕ ਕੱਪੜਾ ਉਣਨ ਵਾਸਤੇ ਤਾਣਾ ਤੇ ਵਾਣਾ ਦੋਵਾਂ ਪਾਸਿਓਂ ਬਣਿਆ ਜਾਂਦਾ ਹੈ। 60 ਨਾੜੀਆਂ ਦਾ ਭਗਤ ਜੀ ਕਹਿੰਦੇ ਤਾਣਾ ਹੈ। 60 ਸੂਤ, ਜਿਵੇਂ 60 ਸੁੱਤ ਦੀਆਂ ਸੂਤਰ ਦੀਆਂ ਤਾਰਾਂ ਹੁੰਦੀਆਂ ਨਾ ਤੰਦਾਂ, ਇਸੇ ਤਰ੍ਹਾਂ ਸਾਡੀਆਂ ਨਾੜੀਆਂ ਹਨ 60 ਇੱਕ ਪਾਸੇ ਨੂੰ ਲੰਬੀਆਂ। ਭਗਤ ਜੀ ਕਹਿੰਦੇ 60 ਸੂਤ ਨਵ ਖੰਡ 72 ਪਾਟ ਲਗੋ, 72 ਨਾੜੀਆਂ ਭਗਤ ਜੀ ਕਹਿੰਦੇ ਸਰੀਰ ਵਿੱਚ ਵਾਧੂ ਹਨ ਜਿਹੜੀਆਂ ਲਗਾਈਆਂ ਹੋਈਆਂ ਨੇ ਪਰਮੇਸ਼ਰ ਨੇ ਲਾਗੂ ਅਧਕਾਈ ਵੀ ਵੱਧ ਅਧਕਾਈ ਲਗਾਈਆਂ ਹੋਈਆਂ ਹਨ।
ਕਹਿੰਦੇ ਜਿਹਦੇ ਕਰਕੇ ਸਰੀਰ ਬਣਤਰ ਬਣੀ ਹੈ, ਸਰੀਰ ਬਣਿਆ ਹੈ। ਤੇ ਬਚਨ ਕਰਦੇ ਨੇ ਭਗਤ ਜੀ, 60 ਸੂਤ ਨਵ ਖੰਡ 72 ਪਾਟ ਲੱਗੋ ਅਧਿਕਾਈ। ਕਹਿੰਦੇ ਪੱਟ ਪੇਟਾ ਤਾਣਾ ਤੁਣਿਆ ਪਿਆ ਹੈ, ਸਿੱਧਾ ਤਾਣਾ ਤੁਣਿਆ ਜਾਂਦਾ 60 ਤੰਦਾਂ ਸੂਤ ਦੀਆਂ ਦਾ। ਜਿਵੇਂ ਕਬੀਰ ਸਾਹਿਬ ਜੀ ਖੱਡੀ ਲਾਉਂਦੇ ਸੀ ਨਾ, ਤੇ ਉਹ ਹੱਥ ਦੇ ਨਾਲ ਕੱਪੜਾ ਉਣਦੇ ਸੀ, ਕਿਉਂਕਿ ਉਹ ਕਬੀਰ ਸਾਹਿਬ ਜੀ ਜਲਾਹੇ ਸਨ, ਇਸ ਕਰਕੇ ਉਹ ਹੱਥੀਂ ਕੱਪੜਾ ਤਿਆਰ ਕਰਦੇ ਸੀ। ਖੱਦਰ ਦਾ ਉਸ ਸਮੇਂ ਕੱਪੜਾ ਹੁੰਦਾ ਸੀ, ਲੋਕ ਖੱਦਰ ਘਰਾਂ ਦੇ ਵਿੱਚ ਉਣ ਕੇ ਉਹਨੂੰ ਵੇਚਿਆ ਕਰਦੇ ਸੀ। ਕਬੀਰ ਸਾਹਿਬ ਜੀ ਦਾ ਵੀ ਕੰਮ ਸੀ। ਕਬੀਰ ਸਾਹਿਬ ਜੀ ਤੇ ਇਹਨਾਂ ਦਾ ਪੁੱਤਰ ਕਮਾਲਾ, ਤੇ ਸਾਧ ਸੰਗਤ ਜੀ ਉਹ ਕਮਾਲੀ ਬੇਟੀ ਕਮਾਲਾ ਪੁੱਤਰ ਸੀ। ਕਬੀਰ ਸਾਹਿਬ ਜੀ ਤੇ ਪੁੱਤਰ ਦੋਵੇਂ ਹੀ ਆਪਣਾ ਕੱਪੜਾ ਹੱਥ ਦਾ ਉਣ ਕੇ ਵੇਚਦੇ ਸੀ, ਗਲੀਆਂ ਦੇ ਵਿੱਚ ਵਣਜਾਰੇ ਬਣ ਕੇ ਵਣਜ ਕਰਦੇ ਸੀ, ਵਪਾਰ ਕਰਦੇ ਸੀ, ਹੱਥੀਂ ਮਿਹਨਤ ਕਰਕੇ ਖੱਡੀ ਲਾਣੀ, ਤਾਣਾ ਲਾਣਾ, ਪੇਟਾ ਤਾਣਾ, ਪੇਟੇ ਦਾ ਕੱਪੜਾ ਤਿਆਰ ਕਰਕੇ ਖੱਦਰ ਦਾ ਉਹ ਵਿੱਚ ਵੇਚਦੇ ਸੀ। ਕਿਉਂਕਿ ਉਸ ਸਮੇਂ ਹਰ ਕੋਈ ਇੱਕ ਆਪਣੇ ਮਸ਼ੀਨੀ ਯੁੱਗ ਨਹੀਂ ਸੀ। ਪੁਰਾਤਨ ਸਮਿਆਂ 'ਚ ਹੱਥ ਦਾ ਕੱਪੜਾ ਤਿਆਰ ਕੀਤਾ ਜਾਂਦਾ ਸੀ ਖੱਡੀਆਂ ਲਾ ਕੇ। ਇਹ ਬਹੁਤਾ ਕੰਮ ਜਿਹੜੇ ਸਨ ਜਲਾਹੇ ਵੀਰ ਕਰਦੇ ਸਨ। ਇਹ ਵੀ ਭਗਤ ਜੀ ਵੀ ਜਲਾਹੇ ਗੋਤ ਚੋਂ ਏ। ਤੇ ਭਗਤ ਜੀ ਇੱਥੇ ਸਰੀਰ ਦੇ ਤਾਣੇ ਬਾਣੇ ਬਾਰੇ ਗੱਲ ਵਰਣਨ ਕਰਦੇ ਹਨ। ਸੁਨ ਮਨ ਮਗਨ ਭਏ। ਭਗਤ ਜੀ ਕਹਿੰਦੇ 60 ਸੂਤ, ਜਿਵੇਂ ਕਹਿੰਦੇ 60 ਲੰਮੀਆਂ ਰੱਸੀਆਂ ਸੂਤ ਦੀਆਂ ਦਾ ਤਾਣਾ ਲਾਇਆ ਜਾਂਦਾ। ਤਾਣਾ ਤਨ ਕੇ ਫਿਰ ਉਹਦਾ ਪੇਟਾ ਦੂਜੇ ਪਾਸੇ ਨੂੰ ਕੀਤਾ ਜਾਂਦਾ, ਟੇਢੇ ਪਾਸੇ ਲਿਆਉਣਿਆ ਜਾਂਦਾ। ਤਾਂ ਸਾਥ ਸੂਠ ਨਵ ਖੰਡ 72 ਪਾਟ ਲਗੋ ਅਧਿਕਾਈ। ਕਹਿੰਦੇ ਇਹ ਵੱਧ ਜਿਹੜੀਆਂ ਨਸਾਂ ਹਨ, ਨਾੜਾਂ ਹਨ, ਉਹ ਲੱਗੀਆਂ ਹੋਈਆਂ ਹਨ। ਗਈ ਬਨਾਵਨ ਮਾਹੋ, ਘਰ ਛੋਡੀਏ ਜਾਏ ਜਲਾਹੋ। ਕਹਿੰਦੇ ਜੋ ਜਲਾਹਾ ਮਨੁੱਖ ਸ੍ਰਿਸ਼ਟੀ ਦੇ ਵਿੱਚ ਆਇਆ ਹੈ। ਕਹਿੰਦੇ ਜਿਹੜੀ ਆਤਮਾ ਹੈ ਨਾ, ਇਹ ਜਿਹੜੀ ਵਾਸ਼ਨਾ ਹੈ, ਇਹ ਜਦੋਂ ਪ੍ਰਮਾਤਮਾ ਦੇ ਨਾਲੋਂ ਆਤਮਾ ਨੂੰ ਤੋੜ ਦਿੰਦੀ ਹੈ, ਫਿਰ ਮਨੁੱਖ ਦਾ ਜਨਮ ਹੁੰਦਾ ਹੈ। ਆਤਮਾ ਜਿਹੜੀ ਹੈ ਉਹ ਕਿਸੇ ਸਰੀਰ ਚੋਂ ਉਹ ਪ੍ਰਮਾਤਮਾ ਦੇ ਨਾਲ ਲਿਵ ਜੁੜੀ ਹੁੰਦੀ ਹੈ, ਤੇ ਜੁੜੀ ਲਿਵ ਨੂੰ ਜਦੋਂ ਟੁੱਟਦੀ ਆਤਮਾ ਦੀ, ਕਿਹਦੇ ਨਾਲ? ਵਾਸ਼ਨਾ ਦੇ ਨਾਲ। ਵਾਸ਼ਨਾ ਜਾਗਦੀ ਹੈ ਤੇ ਆਤਮਾ ਪ੍ਰਮਾਤਮਾ ਨਾਲੋਂ ਟੁੱਟਦੀ ਹੈ। ਜਿਹੜੀ ਵਾਸ਼ਨਾ ਦੀ ਪੂਰਤੀ ਕਰਕੇ ਅਸੀਂ ਸੰਸਾਰ ਵਿੱਚ ਦੌੜੇ ਫਿਰਦੇ ਹਾਂ, ਉਹਦੇ ਨਾਲੋਂ ਟੁੱਟੇ ਰਹਿੰਦੇ ਹਾਂ, ਪਰਮਾਤਮਾ ਨਾਲੋਂ ਤੰਡ ਟੁੱਟੀ ਰਹਿੰਦੀ ਹੈ ਸਾਡੀ, ਉਹ ਵਾਸ਼ਨਾ ਹੀ ਹੈ ਸਾਡੀ।
ਵਾਸ਼ਨਾ ਸਦਕੀ ਅਸੀਂ ਉਹਦੇ ਤੋਂ ਦੂਰ ਹੋ ਜਾਂਦੇ ਹਾਂ, ਉਹਦੇ ਤੋਂ ਵਿਛੋੜਾ ਪੈ ਜਾਂਦਾ। ਭਗਤ ਜੀ ਕਹਿੰਦੇ ਉਹ ਵਾਸ਼ਨਾ ਜਦੋਂ ਜਾਗਦੀ ਹੈ ਤੇ ਬਚਨ ਕਰਦੇ ਹਨ, ਫਿਰ ਘਰ ਛੋਡੀਏ ਜਾਏ ਜਲਾਹੋ। ਕਹਿੰਦੇ ਫਿਰ ਉਹ ਘਰ ਛੱਡ ਦਿੰਦੀ ਆਪਣਾ ਆਤਮਾ ਨੂੰ, ਘਰ ਛੱਡ ਕੇ ਇਸ ਸਰੀਰ ਵਿੱਚ ਬਹਿਣਾ ਪੈਂਦਾ। ਕਹਿੰਦੇ ਫਿਰ ਇਹ ਜਲਾਹੋ ਸੰਸਾਰ ਤੇ ਮਨੁੱਖ ਦਾ ਜਨਮ ਹੁੰਦਾ, ਇਹ ਸੰਸਾਰ ਵਿੱਚ ਆਉਂਦਾ, ਇਹ ਸਰੀਰ ਦੀ ਬਣਤਰ ਬਣਦੀ ਹੈ। ਉਹ ਦੱਸਿਆ ਕਬੀਰ ਸਾਹਿਬ ਜੀ ਨੇ। ਤੇ ਖੇਤ ਪੰਦੇ ਫਿਰ ਇਹਦਾ ਜਨਮ ਹੁੰਦਾ, ਪਰ ਸੰਸਾਰ ਦੇ ਵਿੱਚ ਜਲਾਹਾ ਬਣ ਕੇ ਸੰਸਾਰ ਵਿੱਚ ਆਉਂਦਾ ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਗਜੀ ਨਾ ਮਿਨੀਐ ਤੋਲ ਨਾ ਤੁਲੀਐ ਪਾਚਨ ਸੇਰ ਢਾਈ। ਭਗਤ ਜੀ ਕਹਿੰਦੇ ਇਹ ਸਰੀਰ ਜਿਹੜਾ ਗਜਾਂ ਨਾਲ ਮਿਲਿਆ ਨਹੀਂ ਜਾ ਸਕਦਾ। ਗਜੀ ਨਾ ਮਿਨੀਏ ਤੋਲ ਨਾ ਤੁਲੀਏ, ਨਾ ਤੋਲਿਆ ਜਾ ਸਕਦਾ ਨਾ ਮਿਣਿਆ ਜਾ ਸਕਦਾ। ਗਜੀ ਨਾ ਮਿਨੀਏ ਤੋਲ ਨਾ ਤੁਲੀਏ ਪਾਚਨ ਸੇਰ ਅਢਾਈ। ਕਹਿੰਦੇ 2.5 ਸੇਰ ਦਾ ਸਰੀਰ ਦਾ ਖਾਣਾ ਹੈ, ਭੋਜਨ ਹੈ। ਭਗਤ ਜੀ ਕਹਿੰਦੇ 2.5 ਸੇਰ ਖਾਂਦਾ ਹੈ ਸਰੀਰ, ਫਿਰ ਇਹ ਤੁਰਿਆ ਫਿਰਦਾ। ਜਦੋਂ 2.5 ਸੇਰ ਨਹੀਂ ਮਿਲਦਾ, ਫਿਰ ਦੇਖੋ ਅੰਦਰੋਂ ਆਪ ਹੀ ਆਵਾਜ਼ ਆ ਜਾਂਦੀ ਹੈ ਪੇਟ 'ਚ। ਆਵਾਜ਼ ਆਉਂਦੀ ਨਾ ਆਪਾਂ ਨੂੰ, ਪੇਟ ਮੰਗਣ ਲੱਗ ਪੈਂਦਾ ਭੋਜਨ, ਖੜਕਾ ਕਰਨ ਲੱਗ ਪੈਂਦਾ ਪੇਟ ਕਿ ਮੈਨੂੰ ਭੋਜਨ ਚਾਹੀਦਾ। ਉਹ ਆਵਾਜ਼ ਦਿੰਦਾ ਵੀ ਮੈਨੂੰ ਭੋਜਨ ਦਿਓ। ਭਗਤ ਜੀ ਕਹਿੰਦੇ 2.5 ਸੇਰ, ਉਦੋਂ ਸੇਰ ਛੋਟੇ ਹੁੰਦੇ ਸੀ, ਬਾਅਦ ਚ ਤਾਂ ਵੱਡੇ ਹੋ ਗਏ ਨਾ। 2.5 ਸੇਰ ਦੇ ਛੋਟੇ ਵੱਟੇ ਹੁੰਦੇ ਸੀ, 2.5 ਕਿਲੋ ਭਾਵ 2.5 ਕਿਲੋ ਭੋਜਨ ਖਾਂਦਾ ਸਰੀਰ। ਭਗਤ ਜੀ ਕਹਿੰਦੇ ਗਜ ਨਾ ਮਿਨੀਏ ਤੋਲ ਨਾ ਤੁਲੀਏ, ਕਹਿੰਦੇ ਸਰੀਰ ਗੁਣਿਆ ਮਿਲਿਆ ਨਹੀਂ ਜਾ ਸਕਦਾ। ਤੇ ਪਾਚਨ ਸੇਰ ਅਢਾਈ, ਕਹਿੰਦੇ ਇਹਦੀ ਪਚਨ ਕਿਰਿਆ ਜਿਹੜੀ 2.5 ਸੇਰ ਦੀ ਆ, ਅਸੀਂ ਜਦੋਂ ਉਸ ਤੋਂ ਵੱਧ ਖਾ ਲੈਂਦੇ ਆ ਨਾ, ਪਾਚਨ ਕਿਰਿਆ ਜਿਹੜੀ ਹੈ ਪਚਾਣ ਵਾਲੀ, ਉਹਦੇ ਤੋਂ ਵੱਧ ਅਸੀਂ ਸਰੀਰ ਵਿੱਚ ਭੇਜਦੇ ਹਾਂ ਕੁਝ ਨਾ ਕੁਝ, ਫਿਰ ਦੇਖੋ ਸਰੀਰ ਵਿੱਚ ਹਲਚਲ ਕਰਦਾ, ਫਿਰ ਉਹ ਦੁਰਵਰਤੋਂ ਹੁੰਦੀ ਹੈ। ਜਿੰਨਾ ਚਿਰ ਉਹ ਸੰਪੂਰਨਤਾ ਹੀ ਉੱਥੇ ਕਰਦੀ ਹੈ, ਫਿਰ ਸਰੀਰ ਠੀਕ ਰਹਿੰਦਾ, ਉਹ ਆਪੇ ਹੀ ਜਵਾਬ ਦੇ ਦਿੰਦਾ ਵੀ ਸਹੀ ਹੈ, ਪੂਰਾ। ਉਹ ਘੰਟੀ ਵਜਾ ਦਿੰਦਾ, ਡਕਾਰ ਆ ਜਾਂਦਾ ਨਾ ਆਪਾਂ ਨੂੰ, ਆਪਾਂ ਸੁਣਦੇ ਹੀ ਨਹੀਂ। ਜਦੋਂ ਪੂਰਾ ਹੋ ਜਾਂਦਾ ਨਾ ਅੰਦਰ ਭੋਜਨ 2.5 ਸੇਰ ਜਿੰਨਾ ਸਰੀਰ ਨੂੰ ਚਾਹੀਦਾ, ਉਸ ਤੋਂ ਬਾਅਦ ਉਹ ਆਪੇ ਦੱਸ ਦਿੰਦਾ, ਡਕਾਰ ਦੇ ਕੇ ਆਪਣੀ ਆਟੋਮੈਟਿਕ ਘੰਟੀ ਵਜਾ ਦਿੰਦਾ ਵੀ ਬਸ ਕਰੋ, ਨਹੀਂ ਖਾਣਾ। ਪਰ ਸਾਡੀ ਜੀਭ ਹੀ ਇੰਨੀ ਲੋਭਦਾਇਕ ਹੈ, ਜੀਭ ਜਿਹੜੀ ਆ ਲੋਭ ਕਰਦੀ ਹੈ, ਲਾਲਚ ਕਰਦੀ ਹੈ, ਅਸੀਂ ਹੋਰ ਖਾਈ ਜਾਂਦੇ, ਅੱਖਾਂ ਨਹੀਂ ਰੱਜਦੀਆਂ, ਜੀਭ ਨਹੀਂ ਰੱਜਦੀ, ਕਿਉਂਕਿ ਅੱਖਾਂ ਦੇਖਦੀਆਂ ਨੇ ਸੋਹਣੇ ਪਦਾਰਥਾਂ ਨੂੰ, ਤੇ ਫਿਰ ਚਾਹ ਜਿਹੜੀ ਹੈ ਜੀਭ ਦੀ ਲਾਲਸਾ ਵੱਧਦੀ ਹੈ, ਅਸੀਂ ਉਹ 2.5 ਸੇਰ ਦਾ ਵੀ ਡਬਲ ਕਰ ਦਿੰਦੇ ਹਾਂ।
ਫਿਰ ਉਹ ਪੇਟ ਜਿਹੜਾ ਅੰਦਰ ਹਲਚਲ ਕਰਦਾ, ਪਹਿਲੋਂ ਭੋਜਨ ਮੰਗਦਾ, ਉਦੋਂ ਹਲਚਲ ਕਰਦਾ, ਫਿਰ ਉਹ ਹਲਚਲ ਕਰਦਾ, ਭਾਈ ਬਸ ਕਰ ਹੁਣ ਛੱਡ ਦੇ ਖਹਿੜਾ। ਅਸੀਂ ਛੱਡਦੇ ਨਹੀਂ ਪਦਾਰਥਾਂ ਦਾ ਖਹਿੜਾ। ਦੁਰਵਰਤੋਂ ਕਰਨ ਦੇ ਨਾਲ ਸਰੀਰ 'ਚ ਫਿਰ ਬਿਮਾਰੀਆਂ ਸ਼ੁਰੂ ਹੁੰਦੀਆਂ ਹਨ। ਜਦੋਂ ਰੋਜ਼ ਹੀ ਅਸੀਂ ਇਹ ਰੋਜ਼ ਦਾ ਹੀ ਬੰਨ੍ਹ ਲੈਂਦੇ ਹਾਂ ਨਾ, ਜਿਵੇਂ ਇੱਕ ਕਹਿੰਦੇ ਨੇਤੀ ਅਸੀਂ ਇਹ ਕਰਦੇ ਹਾਂ, ਫਿਰ ਪਿਆਰਿਓ ਪੇਟ ਦੇ ਵਿੱਚ ਵਿਗਾੜ ਪੈਂਦਾ। ਜਿੰਨਾ ਚਿਰ ਉਸ ਚੀਜ਼ ਨੂੰ ਚੇਤੇ ਰੱਖਦੇ ਹਾਂ ਪਰਹੇਜ਼ ਨੂੰ, ਓਨਾ ਚਿਰ ਸਰੀਰ ਨਹੀਂ ਖਰਾਬ ਹੁੰਦਾ। ਭਗਤ ਜਨ, ਗੁਰਮੁਖ ਜਨ, ਸਤਪੁਰਸ਼ ਉਹ ਚੀਜ਼ਾਂ ਦਾ ਖਿਆਲ ਰੱਖਦੇ ਹਨ। ਜਿੰਨਾ ਪੇਟ ਨੂੰ, ਸਰੀਰ ਨੂੰ ਚਾਹੀਦੀ ਤਾਕਤ, ਓਨਾ ਹੀ ਭੋਜਨ ਛਕਦੇ ਹਨ। ਉਹਨਾਂ ਦਾ ਭੋਜਨ ਥੋੜ੍ਹਾ ਹੁੰਦਾ, ਗੱਲਬਾਤ ਥੋੜ੍ਹੀ ਹੁੰਦੀ ਹੈ, ਬੋਲਣਾ ਘੱਟ ਹੁੰਦਾ, ਬੰਦਗੀ ਜ਼ਿਆਦਾ ਹੁੰਦੀ ਹੈ। ਸਾਡਾ ਬੋਲ ਚਾਲ ਵਾਹਰਾ ਰੋਲ ਰੱਪਾ ਜ਼ਿਆਦਾ, ਬਾਹਰੋਂ ਅਸੀਂ ਜ਼ਿਆਦਾ ਬੋਲਦੇ ਹਾਂ, ਖਾਂਦੇ ਜ਼ਿਆਦਾ ਵਾਂ, ਭਜਨ ਸਾਡਾ ਹੈ ਹੀ ਨਹੀਂ। ਫਿਰ ਕਿੱਥੋਂ ਮਨ ਨਹੀਂ ਰੱਜਣਾ, ਮਨ ਤੇ ਭੁੱਖਾ ਹੀ ਕੁਰਲਾਈ ਜਾਂਦਾ ਦਿਨ ਰਾਤ। ਉਹ ਫਿਰ ਵਿਕਾਰ ਖਾਂਦਾ, ਮਾੜੀ ਮੱਤ ਖਾਂਦਾ, ਬੁੱਧੀ ਖੋਟੀ ਹੁੰਦੀ ਹੈ, ਫਿਰ ਅੰਦਰੋਂ ਵੀ ਰੋਗ, ਬਾਹਰੋਂ ਵੀ ਰੋਗ ਪੈਦਾ ਹੁੰਦੇ ਹਨ। ਦੋਵਾਂ ਪੱਖਾਂ ਤੋਂ ਬਿਮਾਰ ਹੋ ਜਾਂਦੇ ਹਾਂ ਅਸੀਂ, ਠੀਕ ਨਹੀਂ ਰਹਿ ਸਕਦੇ। ਭਗਤ ਜੀ ਇਹ ਬਣਤਰ ਬਾਰੇ ਦੱਸਦੇ ਹਨ, ਕਹਿੰਦੇ ਸਾਡਾ ਸਰੀਰ ਹੈ, ਕਹਿੰਦੇ ਗੱਜ ਦੇ ਨਾਲ ਮਿਣਿਆ ਨਹੀਂ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ। ਇਹ ਸਰੀਰ ਦਾ ਇੰਨਾ ਭਗਤ ਜੀ ਕਹਿੰਦੇ ਭੋਜਨ ਹੈ, ਸਾਡੇ ਪਾਚਨ ਸਿਰ ਅਢਾਈ, ਜੋ ਕਰ ਪਾਚਨ ਬੇਗ ਨਾ ਪਾਵੈ, ਝਗਰ ਕਰੇ ਅਧਿਕਾ ਘਰ ਆਹੀ। ਦੇਖੋ ਕਹਿ ਰਹੇ ਨਾ ਭਗਤ ਜੀ, ਕਹਿੰਦੇ ਜੋ ਪਾਚਨ, ਜੋ ਇਸ ਸਰੀਰ ਵਿੱਚ ਭੇਜਦਾ ਨਹੀਂ ਨਾ ਭਾਈ ਸਿਰ ਜਿੰਨਾ ਚਿਰ, ਓਨਾ ਚਿਰ ਝਗੜਾ ਹੀ ਪਿਆ ਰਹਿੰਦਾ। ਝਗੜਾ ਪੈ ਜਾਂਦਾ ਜਦੋਂ ਬਾਹਰੋਂ ਵੀ ਝਗੜਾ, ਅੰਦਰੋਂ ਸਰੀਰ ਝਗੜਾ ਕਰਦਾ। ਭਗਤ ਜੀ ਕਹਿੰਦੇ ਝਗੜ ਕਰੇ ਘਰ ਆਹੀ, ਕਹਿੰਦੇ ਹਿਰਦਾ ਘਰ, ਹਿਰਦੇ ਵਿੱਚ ਵੀ, ਅੰਦਰ ਪੇਟ ਵਿੱਚ ਵੀ ਝਗੜਾ ਸ਼ੁਰੂ ਹੋ ਜਾਂਦਾ। ਭੋਜਨ ਸਮੇਂ ਤੇ ਨਾ ਮਿਲੇ ਤੇ ਬਾਹਰੋਂ ਵੀ ਝਗੜਾ ਅਸੀਂ ਸ਼ੁਰੂ ਕਰ ਦਿੰਦੇ ਹਾਂ ਨਾ ਵੀ ਭੋਜਨ ਲਿਆਓ ਵੀ ਛੇਤੀ, ਭੁੱਖ ਬੜੀ ਲੱਗੀ ਹੈ, ਸਮਾਂ ਬਹੁਤ ਲਾਤਾ, ਟਾਈਮ ਲੰਘ ਗਿਆ ਭੋਜਨ ਦਾ। ਝਗੜਾ ਘਰ ਵਿੱਚ ਵੀ ਪੈ ਜਾਂਦਾ। ਤੇ ਮਾਂ ਭਗਤ ਜੀ ਕਹਿੰਦੇ ਪੇਟ ਵਿੱਚ ਵੀ, ਪੇਟ ਵੀ ਜਿਹੜਾ ਉਹ ਘੰਟੀ ਖੜਕਾ ਦਿੰਦਾ, ਭਾਈ ਭੋਜਨ ਲੈ ਕੇ ਆਓ। ਜੋ ਕਰ ਪਾਚਨ ਬੇਗ ਨਾ ਪਾਵੈ, ਕਹਿੰਦੇ ਝਗਰ ਰਹੇ ਆ ਘਰ ਆਹੀ, ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਵੇਲਾ ਕਤ ਆਹੀ। ਕਹਿੰਦੇ ਵੇਲਾ ਜਿਹੜਾ ਦੁਬਾਰਾ ਨਹੀਂ ਆਉਣਾ, ਇਹ ਸਮਾਂ ਜਿਹੜਾ ਅਵਸਰ ਦੁਬਾਰਾ ਨਹੀਂ ਆਉਣਾ। ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਵੇਲਾ ਕਤ ਆਹੀ। ਕਹਿੰਦੇ ਜਿਹੜਾ ਵੇਲਾ ਸਾਨੂੰ ਮਿਲਿਆ ਹੈ ਨਾ, ਉਹ ਵਾਸ਼ਨਾਵਾਂ 'ਚ ਹੀ ਗੁਜ਼ਰਦਾ ਜਾ ਰਿਹਾ ਹੈ। ਕਹਿੰਦੇ ਸਮਾਂ ਜਿਹੜਾ ਕਿਤੇ ਦੁਬਾਰਾ ਨਹੀਂ ਆਉਣਾ ਉਹਨੂੰ ਮਿਲਣ ਦਾ। ਛੁੱਟੇ ਕੁੰਡੇ ਭਿੱਗੇ ਪੁਰੀਆ, ਚਲੋ ਜਲਾਹੋ ਰਸਾਈ।
ਤੇ ਕਹਿੰਦੇ ਜਦੋਂ ਕੁੰਡਾ ਛੁੱਟ ਗਿਆ ਨਾ, ਭਿੱਗੇ ਪੁਰੀਆ ਜਲਾਹੋ ਰਸਾਈ, ਕਹਿੰਦੇ ਫਿਰ ਆਵਾਜ਼ ਵੱਜ ਲੈਣੀ ਹੈ, ਕਹਿੰਦੇ ਚੱਲ ਤੈਨੂੰ ਲੈ ਚੱਲੀਏ, ਜਮਾਂ ਨੇ ਆਵਾਜ਼ ਮਾਰ ਲੈਣੀ ਹੈ। ਕਹਿੰਦੇ ਇੱਥੋਂ ਤੁਰਨਾ ਪੈਣਾ, ਕਹਿੰਦੇ ਰਸੋਈ ਚੋਂ ਬਾਹਰ ਨਿਕਲਣਾ ਪੈਣਾ, ਫਿਰ ਤਾਂ ਛੁੱਟੇ ਕੁੰਡੇ ਭਿੱਗੇ ਪੁਰੀਆ ਚਲੋ ਜਲਾਓ ਰਸਾਈ। ਬਚਨ ਕਰਦਿਆਂ ਛੁੱਛੀ ਨਲੀ ਤੰਤ ਨਹੀਂ ਨਿਕਸੈ ਨਤਰ ਰਹੀ ਉਰਝਾਈ। ਛੁੱਛੀ ਤਲੀ ਕਹਿੰਦੇ ਹਨ ਖਾਲੀ ਨਲੀ, ਜਿਹੜੀ ਨਾੜ ਵਿੱਚੋਂ ਸਾਡਾ ਸਾਹ ਚੱਲਦਾ ਉਹ ਖਾਲੀ ਨਾੜ ਹੁੰਦੀ, ਸਾਹ ਚੱਲਦਾ ਰਹਿੰਦਾ ਜਿੰਨਾ ਚਿਰ ਸਾਹ ਸਾਡੇ ਕੋਲ ਹੈ ਹਨ। ਇਹ ਤੰਤ ਹਵਾ ਨੂੰ ਕਹਿੰਦੇ ਨੇ ਸਾਹਾਂ ਨੂੰ, ਜਿਹੜੇ ਸਾਹ ਨੂੰ ਹਵਾ ਦੀ ਤਰ੍ਹਾਂ ਹੀ ਹਨ, ਹਵਾ ਅੰਦਰ ਜਾਂਦੀ ਹੈ, ਹਵਾ ਬਾਹਰ ਆਉਂਦੀ ਹੈ, ਇਹ ਸਾਹ ਹਨ, ਸਾਸ ਗਰਾਸ ਜਿਹਨੂੰ ਕਹਿੰਦੇ ਨੇ, ਸਾਹ ਚੱਲਦੇ ਹਨ। ਇਹ ਸ਼ੋਸ਼ੀ ਨਲੀ ਦੇ ਵਿੱਚੋਂ ਹੀ ਚੱਲਦੇ ਹਨ। ਸ਼ੋਸ਼ੀ ਨਲੀ ਤੰਤ ਨਹੀਂ ਨਿਕਸੇ। ਕਹਿੰਦੇ ਜਦੋਂ ਫਿਰ ਨੇੜੇ ਆਉਂਦਾ ਨਾ ਉਹ ਵੇਲਾ, ਭਗਤ ਜੀ ਕਹਿੰਦੇ ਮੌਤ ਨੇੜੇ ਆ ਜਾਂਦੀ ਹੈ, ਫਿਰ ਸ਼ੋਸ਼ੀ ਨਲੀ ਦੇ ਵਿੱਚੋਂ ਸਾਹ ਨਿਕਲਣੇ ਘੱਟ ਹੋ ਜਾਂਦੇ ਹਨ, ਉਹ ਤੰਦ ਟੁੱਟਣੀ ਸ਼ੁਰੂ ਹੋ ਜਾਂਦੀ ਹੈ, ਸਾਹਾਂ ਦੀ ਤੰਦ। ਜਿਹੜੀ ਸਾਹ ਦੀ ਤੰਦ ਮਾਲਕ ਨੇ ਬੰਨ੍ਹੀ ਸੀ ਨਾ, ਇਹ ਧੁੰਨੀ ਦੇ ਨਾਲ, ਸਾਡੀ ਨਾਭ ਦੇ ਨਾਲ ਬੰਨ੍ਹਿਆ ਹੁੰਦਾ ਸਾਹ। ਮਨੁੱਖ ਦਾ ਜਿਹੜਾ ਸਾਹ ਚੱਲਦਾ ਉਹ ਮਨੁੱਖ ਦੀ ਨਾਭ ਨਾਲ ਜੁੜਿਆ ਹੁੰਦਾ, ਧੁੰਨੀ ਦੇ ਨਾਲ। ਜਿਸ ਵੇਲੇ ਮੌਤ ਹੁੰਦੀ ਹੈ, ਧੁੰਨੀ ਨਾਲ ਉਹ ਗੰਢ ਖੁੱਲ੍ਹ ਜਾਂਦੀ ਹੈ, ਸਾਹ ਖੁੱਲ੍ਹ ਜਾਂਦਾ, ਉਹ ਤੰਦ ਸਾਹਾਂ ਦੀ ਖਿੱਲਰ ਜਾਂਦੀ ਹੈ, ਟੁੱਟ ਜਾਂਦੀ ਹੈ, ਸਾਹ ਰੁਕ ਜਾਂਦਾ, ਮਨੁੱਖ ਮਰ ਜਾਂਦਾ, ਕਿਉਂਕਿ ਸਾਹ ਰੁਕਣ ਦੇ ਨਾਲ ਹੀ ਮੌਤ ਹੋ ਜਾਂਦੀ ਹੈ। ਉਹ ਜਿੰਨਾ ਚਿਰ ਸਾਹ ਚੱਲਦੇ ਹਨ ਓਨਾ ਚਿਰ ਸਰੀਰ ਜਿੰਦਾ ਹੈ। ਤੇ ਭਗਤ ਜੀ ਦੇ ਬਾਰੇ ਗੱਲ ਕਰ ਰਹੇ ਹਨ, ਕਹਿੰਦੇ ਸ਼ੋਸ਼ੀ ਨਲੀ ਤੰਤ ਨਹੀਂ ਨਿਕਸੈ। ਕਹਿੰਦੇ ਜਿਹੜੀ ਤੰਦ ਪਤਲੀ ਸੀ ਨਾ ਸਾਹਾਂ ਦੀ, ਇਹ ਨਾਲੀ ਵਿੱਚੋਂ ਅੰਦਰ ਬਾਹਰ ਆਉਂਦੀ ਸੀ। ਇਹ ਸਾਹ ਵਾਲੀ ਜਿਹੜੀ ਖਾਲੀ ਨਾਲੀ ਹੈ ਨਾ, ਇਹ ਤੰਦ ਸਾਹਾਂ ਦੀ ਜਿਹੜੀ ਉਹ ਬਾਹਰ ਆਉਂਦੀ ਅੰਦਰ ਜਾਂਦੀ ਹੈ, ਬਾਹਰ ਆਉਂਦੀ ਅੰਦਰ ਜਾਂਦੀ ਹੈ, ਜਿਹਦੇ ਨਾਲ ਸਰੀਰ ਚੱਲਦਾ, ਹਵਾ ਜਿਹੜੀ ਹੈ। ਭਗਤ ਜੀ ਕਹਿੰਦੇ ਉਹ ਫਿਰ ਨਿਕਲਣਾ ਘੱਟ ਕਰ ਦਿੰਦੀ ਹੈ, ਸਹਿਜੇ ਸਹਿਜੇ ਉਹਦੀ ਰਫ਼ਤਾਰ ਸਾਹਾਂ ਦੀ ਘੱਟ ਜਾਂਦੀ ਹੈ। ਤੇ ਭਗਤ ਜੀ ਬਚਨ ਕਰਦਿਆਂ ਨਤਰ ਰਹੀ ਉਰਝਾਈ, ਉਲਝ ਜਾਂਦੀ ਉਹ ਤਾਣੀ, ਉਹ ਤੰਦ ਉਲਝ ਜਾਂਦੀ ਹੈ। ਛੋੜ ਪਸਾਰ ਇਹਾਂ ਰਹਿਓ ਬਪਰੀ, ਕਹੋ ਕਬੀਰ ਸਮਝਾਈ। ਤੇ ਭਗਤ ਕਹਿੰਦੇ ਵਾਸ਼ਨਾ ਫਿਰ ਵੀ ਸੰਸਾਰ ਨੂੰ ਛੱਡਦੀ ਨਹੀਂ ਹੈ। ਜਿਹੜੀ ਵਾਸ਼ਨਾ ਹੁੰਦੀ ਹੈ ਨਾ, ਜਿਹਦੇ ਕਰਕੇ ਜਨਮ ਹੁੰਦਾ ਆਤਮਾ ਦਾ ਸਰੀਰ ਵਿੱਚ, ਇਹਦੋਂ ਵਾਸ਼ਨਾ ਫਿਰ ਵੀ ਰੱਜਦੀ ਨਹੀਂ, ਵਾਸ਼ਨਾ ਫਿਰ ਹੋਰ ਮੰਗਦੀ ਹੈ, ਇਸ ਪਦਾਰਥਾਂ ਵਿੱਚ ਦੁਨੀਆ ਵਿੱਚ ਹੀ ਖੁੱਭੀ ਰਹਿੰਦੀ ਹੈ, ਜਾਣ ਨੂੰ ਤਿਆਰ ਨਹੀਂ।
ਸਾਹ ਤੇ ਖੜਨੇ ਸ਼ੁਰੂ ਹੋ ਜਾਂਦੇ ਹਨ, ਸਾਹਾਂ ਦੀ ਥੈਲੀ ਮੁੱਕ ਜਾਂਦੀ ਹੈ, ਪਰ ਵਾਸ਼ਨਾ ਜਿਹੜੀ ਹੈ ਫਿਰ ਵੀ ਉਹ ਤਿਆਰ ਨਹੀਂ ਹੈ। ਭਗਤ ਜੀ ਕਹਿੰਦੇ ਛੋੜ ਪਸਾਰ, ਕਹਿੰਦੇ ਹੁਣ ਤਾਂ ਪਸਾਰਾ, ਭਗਤ ਜੀ ਸਮਝਾਉਂਦੇ ਹਨ, ਅਕਲ ਦਿੰਦੇ ਹਨ, ਕਹਿੰਦੇ ਛੋੜ ਭਾਈ ਵਾਸ਼ਨਾ, ਹੁਣ ਤਾਂ ਪਸਾਰਾ ਛੱਡ ਦੇ। ਕਬੀਰ ਸਾਹਿਬ ਜੀ ਕਹਿੰਦੇ ਹੁਣ ਤਾਂ ਦੁਨੀਆ ਨੂੰ, ਇਹ ਪਸਾਰੇ ਨੂੰ, ਇਹ ਵਾਸ਼ਨਾ ਤਿਆਗ ਦੇ, ਹੁਣ ਛੱਡ ਦੇ, ਹੁਣ ਨਹੀਂ ਤੂੰ ਰਹਿ ਸਕਦੀ। ਛੋੜ ਪਸਾਰ ਇਹਾਂ ਰਹੋ ਬਪਰੀ, ਇਹ ਬਪਰੀ ਝੱਲੀ ਤੂੰ ਇੱਥੇ ਇੰਨਾ ਚਿਰ ਰਹਿ ਚੁੱਕੀ ਹੈ, ਹੁਣ ਤਾਂ ਛੱਡ ਦੇ। ਇੰਨਾ ਕੁਛ ਕਰ ਲਿਆ ਵਾਸ਼ਨਾ, ਹੁਣ ਤਾਂ ਛੱਡ ਦੇ, ਹੁਣ ਤਾਂ ਜਾਣਾ ਪੈਣਾ, ਇਹ ਸਰੀਰ ਨੂੰ ਤਿਆਗਣਾ ਪੈਣਾ। ਛੋੜ ਪਸਾਰ ਇਹਾਂ ਰਹੋ ਬਪਰੀ, ਕਹੋ ਕਬੀਰ ਸਮਝਾਈ। ਕਬੀਰ ਸਾਹਿਬ ਜੀ ਸਮਝਾ ਰਹੇ ਹਨ, ਅਕਲ ਦੇ ਰਹੇ ਹਨ। ਜਿੱਥੇ ਉਹ ਵਾਸ਼ਨਾ ਨੂੰ ਨਹੀਂ, ਆਪਾਂ ਨੂੰ ਕਹਿੰਦੇ ਹਨ, ਵਾਸ਼ਨਾ ਦਾ ਨਾਂ ਲੈ ਕੇ ਆਪਾਂ ਜੀਵਾਂ ਨੂੰ ਕਹਿੰਦੇ ਹਨ। ਕਹਿੰਦੇ ਵਾਸ਼ਨਾ ਨੂੰ ਤਿਆਗ ਦਈਏ, ਜਿਹੜੀਆਂ ਵਾਸ਼ਨਾ ਇਹ ਸੁਪਨੇ ਮਨ ਦੇ ਵਿੱਚ ਪੈਦਾ ਕਰਦੀ ਹੈ, ਇਹ ਅਡੰਬਰ ਸੰਸਾਰ ਨੂੰ ਫਸਾ ਕੇ ਰੱਖਦੀ। ਉਹ ਵਾਸ਼ਨਾ ਦੀ ਪੂਰਤੀ, ਜਿਹਨੂੰ ਮਾਇਆ ਵੀ ਕਹਿੰਦੇ ਆ, ਉਹ ਵਾਸ਼ਨਾ ਹੀ ਹੈ ਜਿਹਦੇ ਕਾਰਨ ਇਹ ਵਾਸ਼ਨਾ ਦੀ ਪੂਰਤੀ ਵਾਸਤੇ ਅਸੀਂ ਤੁਰੇ ਫਿਰਦੇ ਹਾਂ। ਮਨ ਨੂੰ ਟਿਕਣ ਨਹੀਂ ਦਿੰਦੀ ਵਾਸ਼ਨਾ। ਇੱਕ ਸਾਡਾ ਮਨੋਰਥ ਪੂਰਾ ਹੁੰਦਾ, ਅੱਗੋਂ ਦੂਜੀ ਵਾਸ਼ਨਾ ਪੈਦਾ ਹੋ ਜਾਂਦੀ ਹੈ। ਇਹ ਵਾਸ਼ਨਾ ਦੇ ਨਾਲ ਹੀ ਸੰਸਾਰ ਵਿੱਚ ਅਸੀਂ ਜ਼ਿੰਦਗੀ ਦੇ ਸਵਾਸ ਆਰਜ਼ੂ ਲੰਘਾ ਛੱਡਦੇ ਹਾਂ, ਪੂਰੀ ਕਰ ਛੱਡਦੇ ਹਾਂ। ਇਹ ਮਨੁੱਖ ਦੇ ਸਰੀਰ ਦੇ ਇੰਦਰੀਆਂ ਬਾਰੇ ਭਗਤ ਜੀ ਸਰੀਰ ਬਾਰੇ ਵਰਣਨ ਕਰਦੇ ਹੋਏ, ਉੱਥੇ ਸਰੀਰ ਕਿਸ ਵਾਸਤੇ ਸੰਸਾਰ ਵਿੱਚ ਆਇਆ ਅਤੇ ਵਾਸ਼ਨਾ ਦੇ ਨਾਲ ਜੁੜਿਆ ਮਨੁੱਖ ਸਮਾਂ ਬਤੀਤ ਕਰੀ ਜਾਂਦਾ ਹੈ, ਉਹਦੇ ਬਾਰੇ ਭਗਤ ਜੀ ਵਰਣਨ ਕਰਦੇ ਹੋਏ ਸ਼ਬਦ ਵਿੱਚ ਸਮਝਾਉਂਦੇ ਹਨ। ਭਗਤ ਜੀ ਅਖੀਰਲੀ ਤੁਕ ਵਿੱਚ ਕਹਿ ਰਹੇ ਹਨ, ਛੋੜ ਪਸਾਰ ਇਹਾਂ ਰਹੋ ਬਪਰੀ, ਕਹਿੰਦੇ ਇੰਨਾ ਚਿਰ ਰਹਿ ਕੇ ਦੇਖ ਲਿਆ, ਇਹ ਪਸਾਰਾ ਨਹੀਂ ਨੂੰ ਛੱਡਿਆ ਸੰਸਾਰ ਦਾ, ਇਹਨੂੰ ਤਿਆਗਦੇ ਹੁਣ ਭਗਤ ਜੀ ਅਖੀਰਲੇ ਵਾਰੀ ਸਮਝਾਣਾ ਕਰਦੇ ਹਨ ਜੀ। ਇਹ ਸ਼ਬਦ ਦੇ ਵਿਚਾਰ ਹੈ। ਅੱਜ ਦੇ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਨੂੰ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।